ਆਹ ਲਓ ਫੜੋ ਆਪਣਾ ਬੈਗ ਤੇ ਤੁਰਦੀਆਂ ਬਣੋ ਦਾਦੀ ਪੋਤੀ ਇੱਥੋਂ, ਠੀਕ ਆ ਨਾ?
ਲੈ ਦੱਸ, ਇਹ ਕੀ ਗੱਲ ਹੋਈ ਕੁੜੇ? ਆਹ ਕੀ ਆਖਿਆ ਤੈਨੂੰ ਧੀਏ?
ਨਾ ਅਜੇ ਕੁਛ ਕਹਿਣਾ ਬਾਕੀ ਆ? ਜਿੱਦਣ ਦੀ ਭੂਆ ਆਈ ਆ ਨਾ ਤੂੰ, ਸਾਡੇ ਘਰ 'ਚ ਤੇ ਕਲੇਸ਼ ਨਹੀਂ ਮੁੱਕਣ ਡਿਆ, ਅੰਦਰ ਨਾ ਹੀ ਨਹੀਂ ਲੈਂਦੀਆਂ।
ਆਹ ਤੇ ਹੱਦ ਕਰ ਛੜੀ ਆ ਨੀ, ਅਸੀਂ ਤੇ ਕਿਤੇ ਸਾਲ ਪਿੱਛੋਂ ਆਏ ਆ, ਤੂੰ ਸਾਡਾ ਕੀ ਕਦਰ ਕਰਨ ਡਈ ਆ?
ਚਲੋ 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 ਬਾਹਰ ਜਾਓ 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 ਜਾਓ, ਚਲੋ।
ਵੇੜਾ ਪੈ ਜੇ, ਆਹ ਤੇ ਹੱਦ ਕਰ ਛੜੀ ਆ ਕਿਤੇ ਜ਼ਿੰਦਗੀ 'ਚ ਕਿਤੇ ਜ਼ਿੰਦਗੀ ਤੂੰ ਕਿਤੇ ਹੱਥ ਸਾਡੇ ਨਾਲ ਉਹ ਗੱਲ ਕੀਤੀ ਆ ਵੀ ਕਿਤੇ ਜ਼ਿੰਦਗੀ 'ਚ ਮੈਂ ਇੱਥੇ ਵੜਾਂਗੀ ਨਾ, ਕੀ ਮੇਰੀ ਪੋਤੀ ਆਖੇਗੀ?
ਆਹ ਵੇਖੋ, ਮੁੜ ਕੇ ਨਾ ਵੜਿਓ ਇੱਥੇ। ਵੜਿਓ ਵੀ ਨਾ। ਆਹ ਵੇਖੋ, ਮੈਨੂੰ ਤੁਹਾਨੂੰ ਵੜਨ ਦੀ ਲੋੜ ਵੀ ਕੋਈ ਨਹੀਂ ਆ। ਚਲੋ ਚਲੋ ਦਾਦੀ ਪੋਤੀ ਚਲੋ।
ਕੀ ਤੇਰਾ ਚੁੱਕ ਕੇ ਲੈ ਚੱਲੇ ਅਸੀਂ? ਤੂੰ ਤੇ ਮੇਰੀ ਬੇਇੱਜ਼ਤੀ ਕਰਕੇ ਰੱਖ ਦਿੱਤੀ ਆ।
ਆਹੋ ਜਾਓ ਜਾਓ ਜਾਓ।
ਹੈਂ, ਹੱਦ ਹੋਈ ਤੇਰੇ ਵਾਲੀ।
ਚੰਗਾ ਹੋਇਆ ਖਹਿੜਾ ਛੁੱਟਾ, ਇਹਨਾਂ ਨੇ ਉਧਰ ਜਾਣਾ ਹੀ ਨਹੀਂ। ਇਹ ਤੇ ਲੱਤਾਂ ਪਸਾਰ ਕੇ ਬਹਿ ਗਈਆਂ ਸੀ ਇੱਥੇ ਹੀ।
ਅਸੀਂ ਫੇਰ ਆਣ ਵੰਡ।
ਚੰਗਾ ਚੋਖਾ ਖਾਣ ਨੂੰ ਮਿਲਦਾ ਸੀ ਤਿੰਨੇ ਟਾਈਮ, ਕੀ ਲੋੜ ਸੀ ਜਾਣ ਦੀ? ਕੋਈ ਗੱਲ ਨਹੀਂ, ਹੁਣ ਪਤਾ ਲੱਗੂਗਾ ਪੇਕਿਆਂ ਦਾ।
ਭਤੀਜੇ ਜਿਹੜੇ ਆ ਨਾ, ਜੀ ਕਰਨ ਡਿਆ ਪੇਕੇ ਜਾਵਾਂ, ਪਰ ਭਤੀਜੇ ਤੇ ਧੀਏ, ਭਤੀਜੇ ਕਿੱਥੇ ਬਣਦੇ ਨੇ ਭਰਾਵਾਂ ਵਰਗੇ? ਭਰਾ ਭਰਾ ਹੁੰਦੇ ਆ, ਮਾਂ ਪਿਓ ਮਾਂ ਪਿਓ ਹੁੰਦਾ ਵਾ। ਪਰ ਮੇਰਾ ਕਿਤੇ ਇੰਨਾ ਦਿਲ ਉਦਾਸ ਹੋਇਆ ਨਾ ਵੀ ਮੈਂ ਫੇਰਾ ਮਾਰ ਕੇ ਆਵਾਂ, ਉਹ ਤੇ ਕਿਤੇ ਵੜੇ ਹੀ ਨਹੀਂ ਮੇਰੇ ਕੋਲ, ਨਾ ਕਿਤੇ ਮੈਨੂੰ ਫੋਨ ਕੀਤਾ ਵੀ ਭੂਆ ਤੇਰਾ ਕੀ ਹਾਲ ਆ ਕੀ ਨਹੀਂ। ਮੇਰਾ ਫਿਰ ਵੀ ਦਿਲ ਤੜਫਦਾ ਵਾ ਵੀ ਮੈਂ ਜਾਵਾਂ ਤੇ ਵੇਖ ਕੇ ਆਵਾਂ, ਜਾ ਕੇ ਮਿਲ ਗਿਲ ਕੇ ਆਵਾਂ, ਚੱਲ ਰਾਜੀ ਬਾਜੀ ਦਾ ਪਤਾ ਲੱਗ ਜਾਊਗਾ, ਨਾਲੇ ਫਿਰ ਤੁਰ ਆਊਂਗੀ ਦਿਹਾੜੀ। ਪੇਕੇ ਆ ਨਾ, ਫਿਰ ਵੀ ਜੀਅ ਤੇ ਕਰਦਾ ਹੀ ਆ ਜਾਣ ਨੂੰ। ਕੀ ਕਰਾਂ, ਜਾਣਾ ਹੀ ਪੈਣਾ। ਕੁੜੀ ਵੀ ਖਹਿੜੇ ਪਈ ਆ, ਮੇਰਾ ਵੀ ਦਿਲ ਕਰਨ ਡਿਆ ਵਾ। ਹੁਣ ਕੁੜੀ ਸਕੂਲੋਂ ਆਉਂਦੀ ਆ ਨਾ, ਉਹਨੂੰ ਮੈਂ ਸਾਈ ਤੇ ਲਾਈ ਆ, ਮੈਂ ਕਿਹਾ ਸਕੂਲੋਂ ਆਵੇਂਗੀ ਤੇ ਪੁੱਤ ਚੱਲਾਂਗੇ ਜੇ ਛੁੱਟੀਆਂ ਪੈ ਜਾਣਗੀਆਂ ਤੇ। ਹੁਣ ਪਤਾ ਨੀ ਅਜੇ ਆਈ ਨੀ, ਕਿੱਥੇ ਚਲ ਗਈ ਆ। ਅੱਜ ਲੇਟ ਹੀ ਹੋ ਗਈ ਆ ਥੋੜੀ ਜਿਹੀ। ਪਤਾ ਨੀ ਕੀ ਕਰਨ ਡਿਆ ਵੀ ਸਕੂਲੇ ਅੱਜ।
ਦਾਦੀ ਮਾਂ।
ਹਾਂ ਪੁੱਤ, ਆ ਗਈ ਆ ਤੂੰ?
ਹਾਂ, ਮੈਂ ਤੇ ਬਹੁਤ ਚਿਰ ਦੀ ਸਕੂਲੋਂ ਆ ਗਈ ਹਾਂ।
ਹਾਂ,
ਮੈਂ ਤੇ ਕੱਪੜੇ ਲਾ ਕੇ, ਯੂਨੀਫਾਰਮ ਲਾ ਕੇ ਕੱਪੜੇ ਵੀ ਪਾ ਲਏ ਆ।
ਫਿਰ ਹੁਣ ਛੁੱਟੀਆਂ ਪੈ ਗਈਆਂ ਤੈਨੂੰ?
ਹਾਂ, ਮੈਨੂੰ ਦੋ ਤਿੰਨ ਛੁੱਟੀਆਂ ਵਾ, ਤੁਸੀਂ ਕਹਿੰਦੇ ਸੀ ਤੁਹਾਡੇ ਪੇਕੇ ਜਾਣਾ ਵਾ।
ਆਹੋ ਪੁੱਤ, ਜਾਣਾ ਤੇ ਹੈਗਾ ਸੀ, ਮੈਂ ਕਿਹਾ ਸੀਗਾ ਤੈਨੂੰ ਵੀ ਜੇ ਛੁੱਟੀਆਂ ਪੈਣਗੀਆਂ ਤੇ ਚੱਲਾਂਗੇ। ਮੇਰਾ ਵੀ ਜੀਅ ਕਰਦਾ ਜਾਣ ਨੂੰ, ਚੱਲ ਤੈਨੂੰ ਵੀ ਨਾਲ ਲੈ ਜਾਵਾਂਗੀ।
ਠੀਕ ਜੀ।
ਦੋਵੇਂ ਦਾਦੀ ਪੋਤੀ ਚੱਲ ਹੋ ਆਵਾਂਗੇ, ਨਾ ਫਿਰ ਤੁਰ ਆਵਾਂਗੇ, ਹੈਨਾ?
ਠੀਕ ਜੀ, ਹਾਂਜੀ।
ਨਹੀਂ ਤੈਨੂੰ ਆਪਣੇ ਪੇਕੇ ਵਿਖਾ ਲਿਆਉਂਗੀ।
ਹਾਂ।
ਤੇ ਏਦਾਂ ਕਰ ਫਿਰ, ਤੂੰ ਕੱਪੜੇ ਪਾ ਲਾ, ਆਪਣੇ ਵੀ ਪਾ ਲਾ ਕਿੱਟ 'ਚ, ਤੇ ਮੇਰੇ ਵੀ ਸੂਟ ਦੋ ਪਾ ਲਾ।
ਠੀਕ ਜੀ।
ਤੇ ਆਪਣੇ ਵੀ ਪਾ ਲਾ ਤੇ ਫਿਰ ਟਾਈਮ ਨਾਲ ਹੀ ਜਾਈਏ, ਹੈਨਾ?
ਠੀਕ ਜੀ।
ਫਿਰ ਦਿਹਾੜੀ ਰਹਿ ਆਵਾਂਗੇ।
ਹਾਂ। ਹਾਂ, ਨਾਲੇ ਤਿੰਨ ਦੋ ਤਿੰਨ ਛੁੱਟੀਆਂ ਵੀ ਆ।
ਛੁੱਟੀਆਂ ਵੀ ਆਹੋ, ਚਲੋ ਮੁੜ ਕੇ ਫਿਰ ਜਿੱਦਾਂ ਇੱਕ ਦਿਨ ਗੇਤੇ ਆ ਜਾਂਗੇ ਨਾ, ਜਦੋਂ ਸਕੂਲ ਜਾਣਾ ਵਾ, ਤੇ ਦੋ ਦਿਨ ਰਹਿ ਲਾਂਗੇ।
ਹਾਂ। ਠੀਕ ਜੀ।
ਆਹੋ, ਕਰ ਲਾ ਫਿਰ ਤਿਆਰੀ ਮੇਰੀ ਧੀ, ਪਾ ਲਾ ਕੱਪੜੇ ਕੁੱਪੜੇ ਕਿੱਟ 'ਚ, ਹੈਂ।
ਠੀਕ ਜੀ।
ਆਹੋ, ਕੰਮ ਤੇ ਨਹੀਂ ਮਿਲਿਆ ਸਕੂਲੋਂ?
ਨਹੀਂ, ਕੰਮ ਮੈਂ ਸਕੂਲੇ ਘਰ ਆਈ ਸੀ।
ਅੱਛਾ, ਚੱਲ ਚੰਗਾ ਹੋ ਗਿਆ ਫਿਰ, ਵਧੀਆ ਹੋ ਗਿਆ।
ਮੈਂ ਕਿਹਾ ਫਿਰ ਕੀ ਪਤਾ ਜਾਣਾ ਨਾ ਹੋਏ, ਫਿਰ ਮੈਂ ਸਕੂਲੋਂ ਹੀ ਕੰਮ ਕਰ ਆਈ।
ਅੱਛਾ ਅੱਛਾ, ਚਲੋ ਵਧੀਆ ਕੀਤਾ। ਠੀਕ ਆ ਫਿਰ, ਚੱਲ ਹੋ ਜਾ ਤਿਆਰ, ਹੈਂ।
ਹਾਂਜੀ।
ਪਾ ਲਾ ਕੱਪੜੇ ਕੁੱਪੜੇ ਬੈਗ 'ਚ, ਚੱਲਨੇ ਆ ਫਿਰ।
ਹਾਂਜੀ।
ਚੱਲ ਕੁੜੀ ਦਾ ਵੀ ਜੀ ਕਰਨ ਡਿਆ ਜਾਣ ਨੂੰ ਵਿਚਾਰੀ ਦਾ। ਰੋਜ਼ ਮੈਨੂੰ ਕਹਿੰਦੀ ਆ, ਦਾਦੀ ਮਾਂ ਤੇਰੇ ਪੇਕੇ ਚੱਲੀਏ, ਤੇਰੇ ਪੇਕੇ ਚੱਲੀਏ। ਕੀ ਕਰਾਂ ਹੁਣ, ਗਾੜੀ ਤੇ ਕਦਰ ਕੀ ਪਤਾ ਕਿਹੋ ਜਿਹਾ ਕਰਨਾ, ਕਿਹੋ ਜਿਹਾ ਨਹੀਂ ਉਹਨਾਂ ਕਰਨਾ। ਪਰ ਚਲੋ ਕੋਈ ਨੀ, ਮਾਰ ਆਉਂਦੇ ਆ ਫੇਰਾ, ਲੈ ਜਾਂਦੀ ਆ ਵਿਚਾਰੀ ਕੁੜੀ ਨੂੰ ਨਾਲ, ਵੇਖ ਚਾਖ ਆਉਂਦੇ ਆ, ਉਹ ਮਿਲ ਗਿਲ ਆਵਾਂਗੇ। ਠੀਕ ਹੈ, ਜੋ ਉਹਨਾਂ ਦੀ ਮਰਜ਼ੀ ਹੋਊ ਕਰਨਗੇ, ਮਿਲਣਗੇ, ਚੰਗਾ ਚਾਅ ਕਰਨਗੇ ਤਾਂ ਵੀ ਠੀਕ ਹੈ, ਨਾ ਕਰਨਗੇ ਤਾਂ ਵੀ ਠੀਕ ਹੈ, ਵੀ ਭਤੀਜੇ ਜੋ ਹੋਏ। ਹੁਣ ਮਾਂ ਪਿਓ ਥੋੜਾ ਵਾ ਜਾਂ ਭਰਾ ਥੋੜਾ ਵਾ ਜਿਨ ਕਰਨਾ ਚਾਅ। ਚਲੋ ਕੋਈ ਗੱਲ ਨੀ, ਵੇਖ ਚਾਖ। ਚੱਲ ਪੁੱਤ, ਇਹ ਆ ਲੈ ਫੜ ਬੈਗ ਤੂੰ ਤੇ ਮੈਂ ਬੂਹਾ ਬੰਦ ਕਰ ਲਾਂ।
ਠੀਕ।
ਮਾਰ ਹੀ ਦਿੰਨੇ ਆ ਅਸੀਂ। ਚਲੋ ਚੱਲ ਮੇਰੀ ਧੀ, ਚੱਲੀਏ ਟਾਈਮ ਨਾਲ, ਬੱਸ ਨਾ ਲੰਘ ਜੇ।
ਹਾਂਜੀ। ਹੂੰ।
ਚੱਲੀਏ, ਮੈਂ ਗੇਟ ਬੰਦ ਕਰ ਲਾਂ।
ਹਾਂਜੀ।
ਆਹ ਚਲੋ ਟਾਈਮ ਨਾਲ ਜਾਵਾਂਗੇ ਤੇ ਫੇਰ ਹੀ ਗਾੜੀ ਬੱਸ ਮਿਲਣੀ ਆ।
ਹਾਂਜੀ।
ਬੱਸਾਂ ਦਾ ਕੀ ਪਤਾ ਹੁੰਦਾ, ਅੱਗਾ ਪਿੱਛਾ ਹੋ ਜਾਂਦਾ। ਚੱਲ।
ਦਾਦੀ, ਉੱਥੇ ਤਿੰਨ ਦਿਨ ਰਹਿ ਲਾਂਗੇ।
ਆਹੋ ਪੁੱਤ, ਇੰਨੇ ਦਿਨ ਹੀ ਬੜੇ ਆ, ਕਿਉਂ ਫਿਰ ਤੂੰ ਸਕੂਲੇ ਵੀ ਜਾਣਾ।
ਹਾਂਜੀ।
ਜੇ ਉੱਥੇ ਜ਼ਿਆਦਾ ਛੁੱਟੀਆਂ ਕਰ ਲਈਆਂ ਤੇ ਮੁੜ ਕੇ ਸਕੂਲ ਦਾ ਫਿਰ ਟੈਮ ਗੁੱਸੇ ਹੋਣਗੀਆਂ ਮੈਡਮਾਂ।
ਹੂੰ। ਹੂੰ।
ਤਿੰਨ ਦਿਨ ਹੀ ਬੜੇ, ਇੰਨੇ ਦਿਨ ਰਹਿ ਕੇ ਆ ਜਾਂਗੇ, ਫੇਰ ਸਹੀ ਕਿਤੇ ਛੁੱਟੀਆਂ ਪੈਣਗੀਆਂ ਫੇਰ ਚੱਲ ਜਾਂਗੇ।
ਠੀਕ ਜੀ।
ਆਹੋ ਤੇ ਹੋਰ ਕੋਈ ਗੱਲ ਨੀ, ਉੱਥੇ ਕਿਹੜਾ ਉਪਰਾ ਥਾਂ ਵਾ।
ਠੀਕ। ਦਾਦੀ ਮਾਂ, ਤੁਹਾਡੇ ਪੇਕੇ ਤਾਂ ਬੜੀ ਦੂਰ ਵਾ।
ਹਾਂ ਆਹੋ ਪੁੱਤ, ਦੂਰ ਤਾਂ ਹੀ ਹੋ ਗਏ ਆ, ਹੈ ਤੇ ਪਿੰਡ 'ਚ ਹੀ ਇਹ, ਹੁਣ ਫਿਰ ਬਾਹਰ ਆ ਗਏ ਡੇਰੇ ਤੇ, ਤੇ ਤਾਂ ਕਰਕੇ ਦੂਰ ਪੈਂਦਾ ਵਾ।
ਅੱਛਾ।
ਜੇ ਪਿੰਡ 'ਚ ਹੁੰਦੇ ਤਾਂ ਅਸੀਂ ਕਦੇ ਦੀਆਂ ਘਰ ਚੱਲ ਜਾਣਾ ਸੀ।
ਠੀਕ ਜੀ।
ਆਹੋ, ਇਹ ਫਿਰ ਹੁਣ ਡੇਰੇ ਤੇ ਆ ਤੇ ਡੇਰੇ ਤੇ ਫਿਰ ਥੋੜਾ ਜਿਹਾ ਪੈਂਡਾ ਪੈ ਜਾਂਦਾ ਵਾ ਪੁੱਤ। ਹਾਂ ਠੀਕ ਆ।
ਹਾਏ ਹਾਏ, ਗੇਟ ਖੜਕਿਆ ਵਾ, ਪਤਾ ਨਹੀਂ ਕੌਣ ਆਇਆ ਵਾ। ਵੇਖਾਂ ਭਲਾ ਜਾ ਕੇ। ਆ ਗਈ ਆ ਗਈ, ਪਤਾ ਨਹੀਂ ਕੌਣ ਆ ਗਿਆ ਵਾ। ਲੈ ਭੂਆ ਜੀ, ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ ਆ? ਹੈਂ
ਸਤਿ ਸ਼੍ਰੀ ਅਕਾਲ।
ਠੀਕ ਆ, ਵਧੀਆ ਵਾ, ਆ ਜਾਓ।
ਚੱਲ ਚੰਗਾ ਪੁੱਤ, ਹੋਰ ਠੀਕ ਠਾਕ?
ਠੀਕ ਠਾਕ ਆ, ਚਲੋ ਅੰਦਰ, ਆ ਗਈ ਮੈਂ।
ਆ ਜਾ।
ਇੰਨਾ ਕਿੱਧਰ ਮੂੰਹ ਚੁੱਕਿਆ ਵਾ ਦਾਦੀ ਪੋਤੀ ਨੇ, ਹੈਂ? ਆਪ ਤੇ ਆਉਣਾ ਹੀ ਆਉਣਾ ਵਾ, ਨਾਲ ਆਹ ਡੋਲਾ ਵੀ ਚੁੱਕੀ ਆਉਣ ਡਈ ਆ। ਦੱਸ ਆਹ ਕੀ ਕੰਮ ਹੋਇਆ ਭਲਾ? ਪਾਏ ਝੋਲੇ 'ਚ ਕੱਪੜੇ ਤੇ ਤੁਰ ਪਏ, ਨਾਲ ਪੋਤੀ ਕਿੱਡੀ ਹਰੀ ਹੋਈ ਉਹ ਵੀ ਨਾਲ ਚੁੱਕੀ ਆ। ਮੈਨੂੰ ਤਾਂ ਫਾਇਲ ਲਾਉਣਗੀਆਂ ਨਾ ਹੁਣ ਦੋਵੇਂ ਜਾਣੀਆਂ। ਨਾਲੇ ਹੁਣ ਆਖੂਗੀ ਵੀ ਰੱਖੜੀ ਆਈ ਆ, ਭਤੀਏ ਨੂੰ ਰੱਖੜੀ ਬੰਨ ਕੇ ਜਾਨੀ ਆ। ਭਤੀਏ ਨੂੰ ਬੜਾ ਹੇਜ ਆਉਣਾ ਭੂਆ ਦਾ, ਮੇਰੀ ਭੂਆ ਆਈ, ਮੇਰੀ ਭੂਆ ਆਈ ਆ। ਪਵਾੜਾ ਖਾਨਾ ਤਾਂ ਉਂਤਰਾ ਮੇਰੇ ਭਾ ਦਾ ਵਾ। ਦਾਦੀ ਪੋਤੀ ਆਣ ਕੇ ਤੇ ਮੇਰੇ ਸਿਰ ਤੇ ਚੜ ਕੇ ਬਹਿ ਗਈਆਂ ਟਾਈਮ ਦੇ ਨਾਲ ਹੀ। ਭਲਾ ਮੈਂ ਨੀ ਕਿਸੇ ਪਾਸੇ ਜਾਣਾ, ਮੈਂ ਵੀ ਆਪਣੇ ਪੇਕੇ ਜਾਣਾ, ਆਪਣੇ ਭਰਾ ਨੂੰ ਰੱਖੜੀ ਬੰਨਣ। ਇਹਦੇ ਜਿਹੜੇ ਪੇਕੇ ਚੜੇ ਹੁਣ ਬੁੱਢੇ ਵਾਰੇ। ਹਾਂ
ਆ ਜਾ।
ਲੈ ਲੈ ਭੂਆ ਆਈ ਆ। ਭੂਆ ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਹੋਰ ਪੁੱਤ ਸਤਿ ਸ੍ਰੀ ਅਕਾਲ, ਜਿੰਦਾ ਰਹੋ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਚੰਗਾ ਵਧੀਆ ਪੁੱਤ, ਤੂੰ ਸੁਣਾ ਆਪਣਾ ਹਾਲ? ਸਾਡਾ ਵੀ ਠੀਕ ਆ ਪੁੱਤ।
ਬਸ ਵਧੀਆ ਵਧੀਆ, ਠੀਕ ਠਾਕ। ਆਹ ਤੇ ਤੁਸੀਂ ਨਾ ਬਹੁਤਾ ਹੀ ਵਧੀਆ ਕੀਤਾ ਵਾ ਤੇ ਕਿਤੇ ਮੈਂ ਕਿਤੇ ਫੋਨ ਨਹੀਂ ਕੀਤਾ ਆਉਣ ਲੱਗਿਆ।
ਅਸੀਂ ਤੇ ਤੇ ਪੁੱਤ ਮੇਰੇ ਕੋਲ ਕਿਹੜਾ ਫੋਨ ਸੀ ਜਿਹੜਾ ਮੈਂ ਕਰਨਾ ਸੀ, ਮੈਂ ਮਸਾਂ ਹੀ ਤੁਰ ਕੇ ਉੱਥੋਂ ਹੌਲੀ ਹੌਲੀ ਦਾਦੀ ਪੋਤੀ ਆਈਆਂ ਸੀ।
ਓਏ ਫੋਨ ਕਰ ਦੇਣਾ ਸੀ ਨਾ ਉੱਥੋਂ ਤੇ ਚੱਲ ਵੀ ਜਾ ਕੇ ਉੱਥੋਂ ਲੈ ਆਉਂਦਾ।
ਮੈਂ ਫਿਰ ਕਿਤੇ ਕਿ ਨੋਤਰਲੇ ਮੈਂ ਕਿਹਾ ਮਾਰਦੀ ਰਹਿਣਾ, ਆਪੇ ਚੱਲ ਜਾਂਦੀ ਹੌਲੀ ਹੌਲੀ, ਕੋਈ ਗੱਲ ਨੀ।
ਨਹੀਂ ਹੋਰ ਸੁਣਾਓ, ਸਭ ਠੀਕ ਠਾਕ ਜੀ ਨਾ?
ਹਾਂ ਹਾਂ ਠੀਕ ਠਾਕ ਵਧੀਆ।
ਚਲੋ ਵਧੀਆ, ਬੜਾ ਸ਼ੁਕਰ ਆ ਪ੍ਰਮਾਤਮਾ ਦਾ ਹੈ। ਕਿਤੇ ਭੂਆ ਤੇ- ਤੈਨੂੰ ਵੀ ਕਿਤੇ ਰਾਹ ਆਇਆ ਵਾ।
ਹਾਂ ਚਲੋ ਜੀ ਕਰਦਾ ਸੀ ਮਿਲਣ ਨੂੰ। ਵੇ ਭਰਾਵਾ ਬੜੇ ਦਿਨਾਂ ਦਾ ਦਿਲ ਕਰਨ ਡਿਆ ਸੀ ਵੀ ਜਾਵਾਂ ਆਪਣੇ ਪੇਕੇ, ਭਤੀਜਿਆਂ ਨੂੰ ਮਿਲ ਕੇ ਆਵਾਂ, ਵੇਖ ਸੁਣ ਕੇ ਆਵਾਂ।
ਠੀਕ ਠੀਕ।
ਤੇ ਨਾਲੇ ਕੁੜੀ ਵੀ ਆਂਦੀ ਸੀ, ਦਾਦੀ ਮੈਂ ਤੇਰੇ ਪੇਕੇ ਜਾਣਾ ਵਾ, ਤੇਰੇ ਪੇਕੇ ਵੇਖਣ।
ਹਾਂ ਹਾਂ।
ਮੈਂ ਗਈ ਨੀ, ਜਿਉਂ ਏਡੀ ਬੜੀ ਹੋ ਗਈ ਆ ਜੇ ਮੈਂ ਗਈ ਨੀ। ਮੈਂ ਕਿਹਾ ਚੱਲ ਪੁੱਤ ਤੂੰ ਵੀ ਚੱਲ ਨਾਲ, ਛੁੱਟੀਆਂ ਜੇ ਪੈਂਦੀਆਂ ਨੇ ਨਾ, ਤੇ ਮੈਂ ਕਿਹਾ ਚੱਲ ਛੁੱਟੀਆਂ 'ਚ ਫਿਰ ਲੈ ਜਾਂਗੀ।
ਨਹੀਂ ਨਹੀਂ। ਹਾਂ ਹਾਂ। ਉਹ ਪਾਣੀ ਪੀ ਪੀ ਲੋ।
ਆਹ
ਜੀਵਨ ਚਾਹ ਬਣਾ ਮੇਰੀ ਭੂਆ ਤੇ ਚੰਗੀ ਕਾਨੇ ਗਾੜਵੀਂ ਜੀ, ਠੀਕ ਆ?
ਚੰਗਾ।
ਆਹੋ।
ਇਹ ਫਿਰ ਨਾ ਕੁੜੀ ਨੂੰ ਪੈ ਗਈਆਂ ਛੁੱਟੀਆਂ ਤਿੰਨ, ਤੇ ਮੈਂ ਤੇ ਓਦਾਂ ਤਿਆਰੀ ਸੀ ਕੀਤੀ ਸੀ ਮੇਰੀ, ਤੇ ਪਰ ਮੈਂ ਛੁੱਟੀਆਂ ਕਰਕੇ ਢਿੱਲੀ ਹਾਂ।
ਅੱਛਾ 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 ਅੱਛਾ।
ਇਹ ਫਿਰ ਆਈ ਤੇ ਆਂਦੀ ਆ ਵੀ ਦਾਦੀ ਮਾਂ ਤੂੰ ਤੇ ਸੁੱਤੀ ਆ।
ਹਾਂ ਹਾਂ ਹਾਂ। ਠੀਕ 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 ਠੀਕ।
ਮੈਂ ਕਿਹਾ ਪੁੱਤ ਮੈਂ ਹੋਰ ਕੀ ਕਰਨਾ ਸੀ, ਤੇ ਆਂਦੀ ਮੈਨੂੰ ਛੁੱਟੀਆਂ ਪੈ ਗਈਆਂ ਨੇ, ਤੁਸੀਂ ਆਂਦੇ ਸੀ ਪੇਕੇ ਜਾਣਾ ਵਾ ਤੇ ਚਲੋ ਫਿਰ ਚੱਲੀਏ, ਅੱਜ ਹੀ ਚੱਲ ਜਾਂਦੇ ਆ।
ਹਾਂ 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 ਹਾਂ।
ਤੇ ਮੈਂ ਕਿਹਾ ਚੱਲ ਪਾ ਲਾ ਕੱਪੜੇ ਬੈਗ 'ਚ ਤੇ ਚੱਲ ਫਿਰ ਟਾਈਮ ਨਾਲ ਹੀ। ਮੈਂ ਕਿਹਾ
ਚੰਗਾ ਕੀਤਾ ਭੂਆ ਟਾਈਮ ਨਾਲ ਆ ਗਈ, ਉਹ ਤੋਂ ਬਾਰਿਸ਼ ਘੜੀ ਦਾ ਵੀ ਟਾਈਮ ਹੈਗਾ ਵਾ।
ਆ ਬੱਦਲ ਬੜਾ ਚੜਿਆ ਸੀਗਾ, ਮੈਂ ਤਾਂ ਆਖਾਂ ਭਾਵੇਂ ਵਰ ਪੈਣਾ ਵਾ, ਤੇ ਪਰ ਇਹ ਆ ਨਾ ਵੀ ਰੱਖੜੀ ਆਈ ਸੀ, ਮੇਰਾ ਵੀ ਜੀ ਕਰਦਾ ਸੀ ਚੱਲ ਕਿਤੇ ਮੈਂ ਵੀ ਆਪਣੇ ਭਤੀਜੇ ਵੀ ਭਰਾਵਾਂ ਵਰਗੇ ਹੁੰਦੇ ਆ, ਤੇ ਮੈਂ ਆਖਿਆ ਮੈਂ ਭਤੀਆਂ ਨੂੰ ਬੰਨ ਆਉਂਦੀ ਆ, ਫੇਰ ਕੀ ਹੋਇਆ, ਇਹ ਕਿਹੜੀ ਗੱਲ ਆ ਹਨਾ।
ਆਹੋ। ਉਹ ਨਹੀਂ ਨਹੀਂ ਬਾਹਰ ਆਉਂਦਾ। ਅੱਛਾ ਅੱਛਾ ਅੱਛਾ। ਹਾਂ ਹਾਂ। ਵਾਹ ਠੀਕ ਹੈ ਠੀਕ ਹੈ। ਨਹੀਂ ਨਹੀਂ ਕੋਈ ਗੱਲ ਇਹ ਤੇ ਗੱਲ ਹੈਗੀ ਨਹੀਂ, ਕੋਈ ਗੱਲ ਨਹੀਂ ਭੂਆ।
ਤਾਂ ਕਰਕੇ ਫਿਰ ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ, ਗੁਰੂ ਮਹਾਰਾਜ ਭਲਾ ਕਰੇ।
ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂ ਹੋਰ ਸੁਣਾ ਪੁੱਤ।
ਬਹੁਤ ਵਧੀਆ ਵਧੀਆ। ਤੁਸੀਂ ਫੋਨ ਹੀ ਕਰਦੇ, ਤੁਹਾਨੂੰ ਅੱਡੇ ਲਾ ਕੇ ਲੈ ਆਉਂਦੇ ਅਸੀਂ।
ਵੇ ਪੁੱਤ ਮੇਰੇ ਕੋਲ ਫੋਨ ਹੈ ਨਹੀਂ ਤੇ ਮੈਂ ਫਿਰ ਕਿਸੇ ਨੂੰ ਓਦਾਂ ਲਿਖਿਆ ਤੇ ਹੈਗਾ ਸੀ, ਪਰ ਮੈਂ ਕਿਸੇ ਨੂੰ ਕਿਹਾ ਹੀ ਨਹੀਂ ਫਿਰ।
ਅੱਛਾ
ਮੈਂ ਚੁੱਪ ਕਰਕੇ ਤੁਰੀਆਂ ਰਹੀਆਂ ਸੀ, ਦਾਦੀ ਪੋਤੀ ਗੱਲਾਂ ਕਰਦੀਆਂ ਕਰਦੀਆਂ ਘਰ ਆਣ ਪਹੁੰਚੀਆਂ।
ਅੱਛਾ ਅੱਛਾ।
ਇਹ ਅੱਗੇ, ਅੱਗੇ ਮੈਨੂੰ ਆਣ ਕੇ ਆਂਦੀ ਦਾਦੀ ਤੁਹਾਡੇ ਪੇਕੇ ਤੇ ਬੜੀ ਦੂਰ ਵਾ।
ਇਨ ਇਨ ਇੰਨਾ ਚੰਗਾ ਹੋਇਆ ਵਾ ਸ਼ਹਿਰ ਤੋਂ ਜਿਹੜਾ ਰਾਜ ਮੀਂਹ ਨਹੀਂ ਪੈਂਦਾ, ਭੂਆ ਤੇ ਭੇਜਣਾ ਹੈ।
ਆਹ ਸਹੀ ਗੱਲ ਆ ਭੂਆ ਜੀ, ਮੀਂਹ ਵੀ ਝੱਟ ਹੀ ਆ ਜਾਂਦਾ ਅੱਜ ਕੱਲ੍ਹ, ਮੌਸਮ ਏਦਾਂ ਦਾ
ਚਲੋ
ਉਹ ਤੇ ਗੱਲ ਹੈ।
ਹੀ ਆ।
ਫਿਰ ਵੇਖੀ ਜਾਂਦੀ, ਭੇਜੀ ਜਾਂਦੇ ਤੇ ਫਿਰ ਕੱਪੜੇ ਬਦਲ ਲੈਂਦੇ ਆਣ ਕੇ, ਹੋਰ ਕੀ ਸੀਗਾ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ ਭੂਆ,
ਹਾਂਜੀ ਹਾਂਜੀ।
ਹਾਂ
ਉਹ ਸਾਡੇ ਹੁੰਦੇ ਸਾਡੀ ਭੂਆ ਭੇਜੇ, ਇਹ ਕਿੱਥੇ ਲਿਖਿਆ ਭਲਾ ਹੈ?
ਹਾਂ ਇਹ ਤਾਂ ਗੱਲ ਹੈਗੀ ਆ ਭਰਾਵਾ।
ਹਾਂ ਕੋਈ ਗੱਲ ਹੀ ਨਹੀਂ।
ਚਲੋ ਕੋਈ
ਤੇ ਚਾਹ ਪਾਣੀ ਪੀਤਾ ਕਿ ਨਹੀਂ ਜੇ?
ਉਹ ਚਾਹ ਪਾਣੀ ਮਾਂ ਤੇਰੀ ਨੂੰ ਮੈਂ ਕਿਹਾ, ਮੈਂ ਕਿਹਾ ਬਣਾ ਜਰਾ ਵਧੀਆ ਜੀ ਸਪੈਸ਼ਲ ਜੀ।
ਨਹੀਂ ਪੁੱਤ, ਅਜੇ ਆਏ ਹੀ ਆ ਪੁੱਤ, ਅਜੇ ਹੁਣੇ
ਆਹੋ ਨਹੀਂ,
ਹਾਂ
ਆਏ ਆ, ਪਾਣੀ ਪੂਣੀ ਪੀ ਲਿਆ।
ਚੱਲ ਐਂ ਕਰੋ ਤੇ ਪੁੱਤ ਤੂੰ ਰੱਖ ਲਾ ਲੀੜੇ ਉੱਤੇ ਉੱਧਰ ਬੈਗ ਨੂੰ
ਉਹ
ਉਹ ਪਰ ਬੈਗ ਬੂਗ
ਰੱਖਿਆ।
ਪਰੇ ਰੱਖ ਦੇ ਪੁੱਤ ਬੈਗ, ਹਾਂ ਰੱਖ ਦੇ,
ਰੱਖਿਆ
ਤੁਸੀਂ ਹੋ ਰਹੋ ਭੂਆ ਜੀ ਸਿੱਧੇ ਸਿੱਧੇ ਤੇ ਮੈਂ ਲੈ ਆਵਾਂ ਸਮਾਨ ਥੋੜਾ ਜਿਹਾ ਅੱਡੇ ਤੋਂ।
ਕੋਈ ਨੀ ਬਹਿ ਜਾਂਦੇ ਆ।
ਹੈਂ।
ਕੋਈ ਗੱਲ ਨੀ ਪੁੱਤ, ਕੋਈ ਗੱਲ ਨੀ, ਜੀਂਦੇ ਵਸਦੇ ਰਹੋ।
ਜਾ ਲੈ ਲੈ। ਆਹ ਭੂਆ ਇੱਥੇ ਤਾਂ ਹੋ ਕੇ ਬਹਿ, ਲਾ ਲਾ ਜੁੱਤੀ ਜੱਤੀ, ਇਹ ਤਾਂ ਹੋ ਕੇ ਬਹਿ ਮਾਰਨਾ।
ਮਹਾਰਾਜ ਮਹਾਰਾਜ ਤੰਦਰੁਸਤੀਆਂ ਬਖਸ਼ੇ ਬੱਚਿਆਂ ਨੂੰ, ਵਾਹਿਗੁਰੂ।
ਤੇ ਮੇਰੀ ਗੱਲ ਸੁਣ ਲਾ, ਹੁਣ ਜਾਣ ਜਾਣ ਦਾ ਨਾਂ ਨਾ ਲਈ ਤੈਨੂੰ ਮਸਾਂ ਗੱਲ।
ਹੂੰ। ਲੱਲਾ ਪੁੱਤ,
ਆਹੋ, ਹੁਣ ਨਾ ਦੋ ਚਾਰ ਦਿਨ ਰੈਸਟ ਕਰੋ ਤੇ ਫਿਰ ਮੈਂ ਆਪੇ ਤੁਹਾਨੂੰ ਛੱਡ ਆਊਂਗਾ, ਠੀਕ ਆ?
ਉਹ ਤੇ ਗੱਲ ਤੇਰੀ ਪੁੱਤ ਠੀਕ ਆ, ਕੁੜੀ ਦੀ ਪੜ੍ਹਾਈ ਦੀ ਗੱਲ। ਪੁੱਤ ਬੈਗ ਰੱਖ ਕੇ ਆ ਜਾ।
ਚੱਲ ਕੋਈ ਗੱਲ ਨਹੀਂ, ਆ ਜਾਣਾ ਉਹਨੇ ਵੀ, ਠੀਕ ਆ।
ਆਹੋ, ਪੜ੍ਹਾਈ ਦੀ ਗੱਲ ਆ ਕੁੜੀ ਦੀ।
ਉਹ ਚੱਲ ਕੋਈ ਗੱਲ ਨਹੀਂ, ਤੂੰ ਤਾਂ ਆਪੇ ਤੇ ਕਹਿਣ ਡਈ ਛੁੱਟੀਆਂ ਵਾ ਇੱਕ ਦੋ।
ਨਹੀਂ, ਛੁੱਟੀਆਂ ਵਾਂ ਤੇ ਰਵਾਂਗੇ, ਫਿਰ ਇੱਕ ਦਿਨ ਗੇਤੇ ਚੱਲ ਜਾਂਗੇ ਨਾ ਜੇ ਸਕੂਲੇ ਜਾਣਾ।
ਆ ਬਸ ਬਸ, ਉਹ ਮੈਂ ਤੁਹਾਨੂੰ ਨਾ ਉਧਰ ਸ਼ਾਮਾਂ ਨੂੰ ਛੱਡ ਆਊਂਗਾ, ਠੀਕ ਆ?
ਚੱਲ ਚੰਗਾ।
ਐਵੇਂ ਜਿੱਦ ਨਾ ਕਰੀ ਤੈਨੂੰ ਮਸਾਂ ਗੱਲ।
ਨਹੀਂ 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 ਕਰਦੀ ਜਿੱਦ ਪੁੱਤ, ਚੱਲ ਜਿੱਦਾਂ ਤੁਸੀਂ, ਹਾਂ ਕੋਈ ਨੀ, ਜਿੱਦਾਂ ਤੁਸੀਂ ਆਖੋ ਓਦਾਂ ਹੀ, ਕੋਈ ਨੀ, ਛੁੱਟੀਆਂ 'ਚ ਤੇ ਰਹਿ ਲਾਂਗੇ ਦਿਹਾੜੀ।
ਆਹੋ ਜਾਣ ਦੀ, ਆਹ ਕਿਤੇ ਬਾਹਰ ਸਵਾਬ ਨਾ ਕਿਤੇ ਫੇਰਾ ਮਾਰਦਾ ਵਾ। ਆਹੋ ਆ ਚੰਗਾ ਭੂਆ, ਮੈਂ ਆਇਆ ਇੱਕ ਮਿੰਟ।
ਵੇਖਾਂ ਵਧੀਆ ਜੀ ਚਾਹ ਬਣਾਈ ਮੇਰੀ ਭੂਆ ਵਾਸਤੇ। ਹੂੰ, ਅੱਗੇ ਕੰਮ ਨਹੀਂ ਮਾਣ ਅੰਤਰਾ ਸਾਰਾ ਦਿਨ, ਆਣ ਕੇ ਭੂਆ ਵੀ ਸਿਰ ਤੇ ਚੜ ਕੇ ਬਹਿ ਗਈ ਆ। ਭਤੀਏ ਦਾ ਹਾਲ ਵੇਖ ਤੂੰ, ਐਉਂ ਸਿਰ ਤੇ ਬਿਠਾ ਲਿਆ ਭੂਆ ਨੂੰ ਜਿੱਦਾਂ ਕਿਤੇ ਪਤਾ ਨਹੀਂ ਕਿੰਨੇ ਚਿਰ ਦੇ ਵਿਛੜੇ ਹੁੰਦੇ ਆ। ਨਾ ਮੈਨੂੰ ਸਹਾਨ ਵਾ, ਮੈਂ ਇੱਕ ਦਿਨ ਵੇਖਣਾ ਵਾ, ਨਹੀਂ ਤੇ ਮੈਂ ਵੀ ਆਪਣੇ ਪੇਕੇ ਚਲ ਜਾਣਾ ਵਾ। ਮੈਨੂੰ ਕੀ ਲੱਗੇ, ਭੂਆ ਪਕਾਵੇ ਤੇ ਭਤੀਆ ਖਾਵੇ। ਆ
ਮੈਂ ਕਿਹਾ ਭੂਆ ਹੋਣੀ ਆਏ ਆ ਤੇ ਵਧੀਆ ਚਾਹ ਤੇ ਪਕੌੜੇ ਪੂੜੇ ਕੱਢ ਲਓ।
ਨਹੀਂ ਭੂਆ ਹੁਣੀ ਆਏ ਆ ਤਾਂ ਹੁਣ ਮੈਂ ਕੀ ਕਰਾਂ, ਇੱਥੇ ਸਿਰ ਤੇ ਬਿਠਾ ਲਾਂ?
ਉਹ ਕੀ ਹੋ ਗਿਆ ਤੁਹਾਨੂੰ? ਉਹ ਦੱਸ, ਭੂਆ ਨੇ ਆਉਣਾ ਨਹੀਂ ਸੀ ਇੱਥੇ? ਨਾਲੇ ਮੀਂਹ ਪੈਣਾ, ਮੌਸਮ ਵਧੀਆ ਵਾ, ਠੰਡਾ ਵਾ।
ਅੱਛਾ ਮੇਰੀ ਗੱਲ ਸੁਣ ਲੈ ਧਿਆਨ ਨਾਲ, ਬਹੁਤੀਆਂ ਮੱਤਾਂ ਨਾ ਦੇ ਮੈਨੂੰ।
ਆਹੋ।
ਆ ਪਕੌੜੇ ਪਕਾੜੇ ਤੇ ਨਹੀਂਗੇ ਮੇਰੇ ਕੋਲ ਨਿਕਲਦੇ, ਬਿਸਕੁਟ ਹੈਗੇ ਆ। ਆ ਚਾਹ ਮੈਂ ਧਰਦੀ ਆ ਤੇ ਬਿਸਕੁਟਾਂ ਨਾਲ ਪਿਆਲ ਦਿੰਨੀ ਆ। ਬਹੁਤੀਆਂ ਗੱਲਾਂ ਨਾ ਕਰਿਆ ਕਰ। ਤੇਰੀ ਭੂਆ ਜਿਹੜੀ ਤੇਰ ਲੈ ਕੇ ਆਈ ਆ,
ਬੜੀ ਚੰਗੀ ਨਹੀਂ, ਬੜੀ ਚੰਗੀ ਗੱਲ ਵਾ। ਪਕੌੜੇ ਕਿਉਂ ਨਹੀਂ ਕੱਢਣੇ? ਕੀ ਗੱਲ ਵਾ?
ਕੱਢ ਲਾ ਤੂੰ ਭੂਆ ਤੇ ਪਕੌੜੇ।
ਕੱਢ ਲਾ ਤੇ ਪਕੌੜਾ ਵਾ ਤੇ ਪਕੌੜਾ ਇੱਥੇ ਐਵੇਂ ਹੀ।
ਬਹੁਤਾ ਹੇਜ ਆਉਂਦਾ ਨਾ ਤੁਹਾਨੂੰ ਪਿਓ ਪੁੱਤਾਂ ਨੂੰ, ਜ਼ਬਾਨ ਨਾ ਚਲਾਇਆ ਕਰ ਮੇਰੇ ਗਾੜੀ।
ਮੰਮੀ, ਇਹ ਕਿਹੜੀ ਗੱਲ ਹੋਈ ਪਕੌੜੇ ਕੱਢਣੇ ਹੈ? ਭੂਆ ਕਿੰਨੇ ਚਿਰ ਬਾਅਦ ਆਈ ਆ, ਉਹ ਵੀ ਇਸ ਘਰ ਦੀ ਧੀ, ਉਹ ਤਾਂ ਜੀ ਨਹੀਂ ਕਰਦਾ ਜਾ ਕੇ ਮੇਰੀ ਸੇਵਾ ਪਾਣੀ ਹੋਣੀ ਤਾਂ ਕਿੱਦਾਂ ਵਾ ਹੈ। ਤੇ ਰਮਾਨ ਨਾਲ ਪਕੌੜੇ ਕੱਢ ਲਓ ਤੁਸੀਂ, ਠੀਕ ਆ ਨਾ? ਆ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਚੱਲ ਚੱਲ ਤੁਰਿਆ ਚੱਲ, ਕੰਮ ਕਰ ਜਾ ਕੇ ਆਪਣਾ। ਪਕੌੜੇ ਕੱਢ ਲਾ, ਘਰ ਦੀ ਧੀ ਆ ਨਾ, ਹੁਣ ਬੁੱਢੀ ਹੋ ਗਈ ਆ ਹੈਂ, ਉਹਨੇ ਧੀ ਰਹਿਣਾ ਘਰ ਦੀ ਸਾਰੀ ਉਮਰ ਕੇ। ਜਾ ਜਾ ਕੇ ਆਪਣਾ ਕੰਮ ਕਰ, ਵਿਹਲਾ ਕੇ ਥਾਂ ਦਾ। ਪਕੌੜੇ ਲੱਗੀ ਕੱਢਣ ਇੱਥੇ ਮੈਂ, ਨਾਲੇ ਹੋਰ ਨੀ ਕੁਛ। ਜਾ ਜਾ ਤੁਰਿਆ ਚੱਲ।
ਨਹੀਂ ਨਾ ਕੋ ਬਣਾਉਣਾ ਤੇ ਮੈਨੂੰ ਪੈਸੇ ਦੇ ਤੇ ਮੈਂ ਰੈਡੀਮੇਡ ਲੈ ਆਵਾਂ ਸਭ ਕੁਝ ਸਮਾਨ, ਠੀਕ ਆ ਨਾ?
ਦਵਾਂ ਤੈਨੂੰ ਪੈਸੇ?
ਆਹੋ।
ਜੱਦਾ ਪੈਸਿਆਂ ਦਾ ਨਾ ਤੂੰ ਕੁਛ ਜ਼ਿਆਦਾ ਨੀ ਗਾ ਸਿਰ ਤੇ ਚੜ੍ਹਨ ਡਿਆ।
ਉਹੀ ਗੱਲ। ਉਹ ਸਿਰ ਤੇ ਚੜ੍ਹਨ ਵਾਲੀ ਕਿਹੜੀ ਗੱਲ ਵਾ?
ਜਦੋਂ ਤੈਨੂੰ ਮੈਂ ਬੰਦਿਆਂ ਨੂੰ ਕਿਹਾ ਵਾ ਵੀ ਘਰ ਹੈਗੇ ਆ, ਬਿਸਕੁਟ ਹੈਗੇ ਆ, ਮੈਂ ਚਾਹ ਪਿਆਲ ਦੇਣੀ ਆ।
ਉਹ ਤੇ ਬਿਸਕੁਟਾਂ ਨਾਲ ਕਾਹਦੀ ਚਾਹ ਹੁੰਦੀ ਆ?
ਜਾ ਆਪਣੇ ਪਿਓ ਕੋਲ ਲੱਲਾ।
ਉਹ ਲੈ ਲੂੰਗਾ ਪਿਓ ਕੋ ਲਿਆਉਣਾ ਸਭ ਕੁਝ ਖਾਣ ਪੀਣ, ਠੀਕ ਆ ਨਾ?
ਆਹੋ।
ਤੇ ਚਾਹ ਵੀ ਰਹਿਣ, ਚਾਹ ਵੀ ਮੁੱਲ ਹੀ ਲਿਆਉਂਗਾ ਮੈਂ ਉੱਥੋਂ।
ਤੇਵਰ ਵੇਖ ਕਿੱਦਾਂ ਵਿਗੜਦੇ ਆ। ਅੱਜ ਤੇ ਪਿਓ ਦੀ ਭੂਆ ਆਈ ਆ, ਕੱਲ ਨੂੰ ਇਹਦੀ ਭੂਆ ਵੀ ਆਉਣੀ ਆ। ਹੈਂ, ਇਹਨਾਂ ਨੇ ਤਾਂ ਮੈਨੂੰ ਖਾ ਹੀ ਲਿਆ ਵਾ ਕਿਤੇ। ਇਧਰੋਂ ਆ ਜਾ, ਉਧਰੋਂ ਆ ਜਾ, ਇਹਨਾਂ ਦਾ ਤਾਂ ਕੰਮ ਹੀ ਇਹੋ ਆ। ਬੁੱਢੇ ਵਾਰੇ ਤੱਕ ਪੇਕੇ ਚੜੇ ਆ ਹੁਣ। ਆਰਾਮ ਨਾਲ ਘਰ ਨਹੀਂ ਬੈਠਾ ਜਾਂਦਾ ਬੰਦਾ, ਆਰਾਮ ਨਾਲ ਆਪਣੇ ਘਰ ਬਵੇ। ਜੇ ਬੱਸ 'ਚ ਉਤਰਦੇ ਆ ਤਾਂ ਕਿਤੇ ਲੱਤ ਤਾਂ ਠਾਂ ਹੋ ਜੇ ਤੇ ਫੇਰ ਚੜਿਆ ਹੇਜ ਪੇਕਿਆਂ ਦਾ। ਹੂੰ।
ਹਰਲੀਨ ਪੜ੍ਹਨ ਡਈ ਆ?
ਹਾਂਜੀ। ਹਾਂਜੀ। ਬ- ਮੰਮਾ, ਬਾਹਰ ਕੌਣ ਆਇਆ ਆ?
ਬਾਹਰ ਨਾ ਤੇਰੇ ਪਿਓ ਦੀ ਭੂਆ ਆਈ ਆ ਤੇ ਨਾਲ ਆਈ ਉਹਦੀ ਪੋਤੀ।
ਅੱਛਾ।
ਹੈਂ, ਤੂੰ ਆਪਣਾ ਪੜ੍ਹਾਈ ਵੱਲ ਧਿਆਨ ਦਵੀਂ, ਉਹਦੇ ਨਾਲ ਬਹੁਤਾ ਖੇਡਣ ਦੀ ਲੋੜ ਨੀ ਗੀ। ਉਹ ਤੇ ਮਾੜੇ ਜਿਹੇ ਸਕੂਲ 'ਚ ਪੜ੍ਹਦੀ ਆ ਤੇ ਤੈਨੂੰ ਹੀ ਵੱਡੀਆ ਸਕੂਲ 'ਚ ਪਾਇਆ ਵਾ। ਹੈਂ, ਐਡੀ ਗੱਲ ਸੁਣ ਲੈ ਮੇਰੀ, ਐਵੇਂ ਖੇਡਣ ਨਾ ਡੈ ਪਈ ਹੁਣ ਉਹਦੇ ਨਾਲ, ਵੀ ਖੇਡਣ ਡੈ ਪਏ ਤਾਂ ਆਪਣਾ ਸਕੂਲ ਦਾ ਕੰਮ ਹੀ ਭੁੱਲ ਜੇ।
ਹਮ,
ਮੈਂ ਤਾਂ ਹੀ ਨੀ ਤੈਨੂੰ ਦੱਸਿਆ, ਤੂੰ ਚੁੱਪ ਕਰਕੇ ਅੰਦਰ ਬਹਿ ਕੇ ਪੜ੍ਹ ਲੈ, ਅਜੇ ਬਾਹਰ ਨਾ ਆਵੀਂ, ਠੀਕ ਆ?
ਠੀਕ ਆ।
ਆਹੋ, ਪੜ੍ਹੀ ਜਾ ਚੁੱਪ ਕਰਕੇ।
ਠੀਕ। ਦੇਖਾਂ ਬਾਹਰ ਕੌਣ ਆਇਆ ਆ।
ਹੋਰ ਪੁੱਤ ਸੁਣਾ, ਫਸਲਵਾੜੀ ਦਾ ਕਿੱਦਾਂ, ਠੀਕ ਠਾਕ ਆ?
ਭੂਆ ਫਸਲਵਾੜੀ ਬੜੀ ਵਧੀਆ ਵਾ।
ਅੱਛਾ।
ਐਰਕਾਂ ਚਲੋ ਪਹਿਲੋਂ ਪਹਿਲੋਂ ਗਰਮੀ ਪਈ, ਚੱਲ ਹੁਣ ਮੌਸਮ ਬੜਾ ਵਧੀਆ ਹੋ ਗਿਆ ਵਾ।
ਆ
ਹੁਣ ਨਾ ਟਾਈਮ ਨਾਲ ਮੀਂਹ ਪੈ ਜਾਂਦਾ ਵਾ, ਕਈ ਦਿਨ ਹੋ ਗਏ ਮੋਟਰਾਂ ਬੰਦ ਹੀ ਆ। ਇਹ ਆ ਵੀ ਹੁਣ ਨਾ ਝੋਨੇ ਐਰਕਾਂ ਸਾਰੀ ਦੁਨੀਆ ਤੇ ਪ੍ਰਮਾਤਮਾ ਦੀ ਬੜੀ ਕਿਰਪਾ ਵਾ, ਬਹੁਤ ਵਧੀਆ ਵਾ।
ਮੀਂਹ ਮੀਂਹ ਮਾਂਹ ਪੈਂਦੇ ਆ ਨਾ ਪੁੱਤ ਐਤਕਾਂ, ਤੇ ਫਸਲ ਚੰਗੀ ਆ ਸਾਰਿਆਂ ਦੀ।
ਓਏ ਉਹ ਤੇ ਭੂਆ ਗੱਲ ਵਾ, ਨਹੀਂ ਤੇ ਬੜਾ ਮਾੜਾ ਹਾਲ ਸੀ, ਗਰਮੀ ਫਰੀ ਪੈ ਗਈ ਸੀ ਸਾਨੂੰ।
ਹਾਂ
ਤੇ ਮੈਂ ਕਿਤੇ ਕਿੰਨੇ ਝੋਨੇ ਨੂੰ ਹੋਰ ਨਾ ਪੈ ਜਾਏ। ਚੱਲ ਇੱਕ ਗੱਲ ਹੈਗੀ ਆ, ਪਰਮਾਤਮਾ ਨੇ ਬੜੀ ਲਾਗੇ ਹੋ ਕੇ ਸੁਣੀ ਆ, ਜਿੱਧਰ ਵੇਖੀਦਾ ਨਾ ਫਸਲ ਸਾਰਿਆਂ ਦੀ ਬੜੀ ਸੋਹਣੀ ਆ।
ਹਾਂ ਸੋਹਣੀ ਆ, ਚਲੋ ਚੰਗਾ ਹੀ ਆ, ਮਹਾਰਾਜ ਹਰ ਇੱਕ ਦੀ ਫਸਲ ਚੰਗੀ ਹੋਵੇ, ਸਾਰਿਆਂ ਪੁੱਤ ਮਿਹਨਤਾਂ ਕੀਤੀਆਂ ਨੇ।
ਹਾਂ ਆਹੋ। ਉਹ ਜੀਵਨ, ਓ ਯਾਰਾ ਚਾਹ ਲੈ ਕੇ ਕੀ ਮਾਂ ਧਰ ਕੇ ਬੈਠੀ ਤੂੰ ਹੈਂ?
ਚੱਲ ਆ ਜਾਂਦੀ ਆ, ਧਰੀ ਹੋਣੀ ਆ, ਕਰਦੀ ਹੋਣੀ ਆ ਕੁਛ।
ਉਹ ਭੂਆ ਅੱਜ ਕੱਲ ਜਨਤਾ ਇਹੋ ਜਿਹੀ ਵੀ ਕਹਿਣਾ ਪੈਂਦਾ ਵਾ।
ਏਦਾਂ ਹੀ ਆ ਪੁੱਤ, ਕੀ ਕਰਨਾ ਫਿਰ ਹੁਣ।
ਆਹੋ ਉਹ ਤੇ ਗੱਲ ਵਾ।
ਹੁਣ ਅੱਜ ਕੱਲ੍ਹ ਸੁਭਾਅ ਏਦਾਂ ਦੇ ਨੇ ਤੇ ਕੀ ਕਰਨਾ ਫਿਰ, ਕੋਈ ਨੀ ਆਪੇ ਆ ਜੂਗੀ।
ਹਾਂ ਮੇਰੀ ਗੱਲ ਸੁਣੋ, ਤੁਸੀਂ ਸਿਹਤ ਦਾ ਸੁਣਾਓ, ਸਿਹਤ ਤੁਹਾਡੀ ਠੀਕ ਆ?
ਹਾਂ ਠੀਕ ਆ ਪੁੱਤ, ਦਵਾਈ ਦਵਾਈ ਖਾ ਲਈ ਦੀ ਆ, ਸਿਹਤ ਤੇ ਢਿੱਲੀ ਮੱਠੀ ਰਹਿੰਦੀ ਆ ਹੁਣ।
ਆ ਨਹੀਂ ਚਲੋ ਇਸ ਤਰ੍ਹਾਂ ਹੀ ਆ।
ਹਾਂ
ਹੁਣ ਭੂਆ ਪਤਾ ਨੀ ਟਾਈਮ ਕਿਸ ਤਰ੍ਹਾਂ ਦਾ ਆ ਗਿਆ, ਨਿਆਣਾ ਵਾ ਜਾਂ ਸਿਆਣਾ ਵਾ, ਸਭ ਦਵਾਈ ਬੂਟੀ ਨੇ ਚੱਲਣ ਡੇ, ਬਿਨਾਂ ਦਵਾਈ ਤੋਂ ਕੋਈ ਬੰਦਾ ਨਹੀਂ।
ਏਦਾਂ ਹੀ ਏਦਾਂ ਹੀ ਹੁਣ ਸਾਰਿਆਂ ਦਾ ਇਹੋ ਹਾਲ ਵਾ।
ਆ ਕੀ ਬੰਦਾ ਕਰੇ, ਜਿਹਨੂੰ ਮਾੜਾ ਜਿਹਾ ਹੱਥ ਲਾ ਲਓ ਕਹਿੰਦਾ ਵੀ ਮੇਰੇ ਜਿੰਨਾ ਔਖਾ ਹੀ ਕੋਈ ਨਹੀਂਗਾ।
ਔਖਾ ਹੀ ਕੋਈ ਨੀ, ਕਿਸੇ ਨੂੰ ਛੇੜ ਕੇ ਵੇਖ ਲਾ ਤੂੰ, ਨਾ ਛੇੜ ਤੇ ਸਾਰੇ ਚੰਗੇ, ਜੇ ਕਿਸੇ ਨੂੰ ਪੁੱਛ ਲਈਏ ਨਾ ਕੋਈ ਗੱਲ, ਫੇਰ ਅਗਲਾ ਦੁੱਖ ਹੀ ਦੱਸਦਾ ਵੀ ਮੈਂ ਏਦਾਂ ਤੇ ਮੈਂ ਓਦਾਂ।
ਉਹ ਤੇ ਗੱਲ ਵਾ। ਬਿਲਕੁਲ ਬਿਲਕੁਲ ਬਿਲਕੁਲ।
ਕੀ ਕਰਨਾ ਦੱਸ, ਏਦਾਂ ਹੀ ਆ ਹੁਣ ਸਮਾਂ ਹੀ ਏਦਾਂ।
ਇਸ ਤਰ੍ਹਾਂ ਸਮੇਂ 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 ਦੀ ਭੂਆ ਗੱਲ ਵਾ ਹੈ।
ਹਾਂ ਸਮਿਆਂ ਦੇ ਸਮੇਂ ਹੁਣ ਏਦਾਂ ਦੇ ਹੀ ਆ, ਹੁਣ ਬਹੁਤੇ ਰੋਗ ਹੀ ਵੱਧ ਗਏ ਨੇ।
ਆ ਲੈ ਬਈ ਚਾਹ ਆ ਗਈ ਆ ਭੂਆ।
ਆ ਲੋ, ਪੀਓ ਚਾਹ।
ਮੇਰੀ ਗੱਲ ਨਿੱਕੀ ਨੂੰ ਆਵਾਜ਼ ਮਾਰਨਾ ਸੀ।
ਚਲੋ ਚਾਹ,
ਆ ਜਾ ਪੁੱਤ, ਤੂੰ ਵੀ ਚਾਹ ਪੀ ਲੈ।
ਲੈ ਭੂਆ ਫੜੋ ਚਾਹ।
ਭੂਆ, ਸਤਿ ਸ਼੍ਰੀ ਅਕਾਲ।
ਚੱਲ ਪੁੱਤ ਕੋਈ ਨੀ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸੁਣਾ ਠੀਕ ਠਾਕ ਆ?
ਠੀਕ ਆ।
ਅੱਛਾ, ਕਿੱਥੇ ਵੜੀ ਆ, ਪੜ੍ਹਨ ਡਈ ਹਾਂ?
ਨਹੀਂ ਨਹੀਂ ਤਾਂ ਜਾ ਪੁੱਤ, ਇੱਥੇ ਤਾਂ ਜਾ, ਇੱਥੇ
ਹਾਂਜੀ।
ਤਾਂ ਹੋ ਕੇ ਬਹਿ ਜਾ।
ਤਾਂ ਹੋ ਕੇ ਬਹਿ ਜਾ।
ਕੰਮ ਕਰਨ ਡਈ ਆ ਸਕੂਲ ਦਾ?
ਇਹ ਭੂਆ ਜਿੰਨੀ ਨਿੱਕੀ ਆ ਨਾ
ਹਾਂਜੀ।
ਆਹੋ।
ਉਨੀ ਤੇਜ਼ ਆ ਲੈ ਵੀ।
ਅੱਛਾ, ਚਲੋ ਵਧੀਆ ਫਿਰ ਤੇ ਸਗੋਂ
ਆ ਇੰਨਾ ਚੰਗਾ ਵਾ ਭੂਆ, ਪੜ੍ਹਾਈ 'ਚ ਬੜੀ ਤੇਜ਼ੀ ਓਏ।
ਪੜ੍ਹਾਈ ਚ ਤੇਜ਼ ਆ, ਚੰਗੀ ਗੱਲ ਹੈ, ਚਲੋ ਕਦੇ ਨੰਬਰ ਚਾਰ ਵੱਧ ਲਏਗੀ।
ਆਹੋ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਤੇ। ਹਾਂ
ਹਾਂ ਵਧੀਆ, ਚੰਗਾ ਵਾ, ਪੜ੍ਹਾਈ ਚ ਤੇਜ਼ ਹੀ ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ।
ਹਾਂ
ਤੇ ਚੱਲ ਇਹ ਆ ਵੀ ਜਦੋਂ ਸਕੂਲੇ ਜਾਈਦਾ ਵਾ ਨਾ, ਇਹਦੀਆਂ ਟੀਚਰਾਂ ਬੜੀ ਇਹਦੀ ਕਰਦੀਆਂ ਵਾ ਤਾਰੀਫ ਇਹਦੀ, ਤੇ ਚੱਲ ਮੇਰੇ ਮਨ ਨੂੰ ਵੀ ਸ਼ਾਂਤੀ ਹੁੰਦੀ ਆ ਵੀ ਚੱਲ ਹੈ ਨਿੱਕੀ ਆ ਸਾਰਿਆਂ ਨੂੰ, ਚੱਲ ਹੈ ਬੜੀ ਤੇਜ਼ ਵਾ।
ਆ ਹਾਂ ਠੀਕ ਆ। ਹਾਂ, ਚਲੋ ਖਰਚਾ ਵੀ ਕਰਨ ਦਾ ਮੁੱਲ ਪੈ ਜਾਂਦਾ ਜੇ ਬੱਚਾ ਚੰਗਾ ਹੋਵੇ ਪੜ੍ਹਾਈ 'ਚ।
ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ। ਹਾਂ, ਲੈ ਪੁੱਤ ਫੜੋ, ਉਹ ਫੜ ਚਾਹ ਆ, ਫੜ ਲੋ ਬਿਸਕੁਟ।
ਹਾਂ, ਵਧੀਆ ਫਿਰ ਤੇ। ਚੱਲ ਕੋਈ ਨੀ ਪੁੱਤ, ਪੀ ਲੈਂਦੇ, ਤੂੰ ਵੀ ਪੀ ਲਾ।
ਲੈ ਪੁੱਤ ਫੜ, ਤੂੰ ਵੀ ਆ ਚਾਹ।